ਫਗਵਾੜਾ ਵਿਖੇ ਸੜਕ ਪਾਰ ਕਰਦੇ ਸਮੇਂ ਕਿਸੇ ਅਣਪਛਾਤੇ ਵਾਹਨ ਵੱਲੋਂ ਟੱਕਰ ਮਾਰੇ ਜਾਣ ਕਾਰਨ ਇੱਕ ਵਿਅਕਤੀ ਦੀ ਦਰਦਨਾਕ ਮੌਤ ਹੋਣ ਦੀ ਸੂਚਨਾ ਮਿਲੀ ਹੈ। ਮ੍ਰਿਤਕ ਵਿਅਕਤੀ ਦੀ ਪਹਿਚਾਣ ਰਵੀ ਕੁਮਾਰ ਵਾਸੀ ਨਾਨਕ ਨਗਰੀ ਚਹੇੜੂ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਦੇ ਸਰਪੰਚ ਪਰਸ਼ੋਤਮ ਲਾਲ ਨੇ ਦੱਸਿਆ ਕਿ ਉਹਨਾਂ ਨੂੰ ਹਾਦਸੇ ਸੰਬੰਧੀ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਉਹ ਜਦੋਂ ਮੌਕੇ ਤੇ ਪਹੁੰਚੇ ਤਾਂ ਰਵੀ ਕੁਮਾਰ ਦੀ ਮੌਤ ਹੋ ਚੁੱਕੀ ਸੀ।
MD Sukhmanjit Singh, civil hospital Phagwara. ਤਾਂ ਸਾਨੂੰ ਕਾਲ ਆਈ ਸੀਗੀ 10 ਕੁ ਮਿੰਟ ਪਹਿਲਾਂ ਕਿ ਆਪਣਾ ਇੱਥੇ ਐਕਸੀਡੈਂਟ ਹੋਇਆ ਪੀਪੀਆਰ ਵਿਲੇਜ ਦੇ ਸਾਹਮਣੇ, ਬਿਲਕੁਲ ਸਬਵੇ ਦੇ ਪਲਾਈ ਰੋਡ ਤੇ। ਤੇ ਜਦੋਂ ਆਪਾਂ ਜਾ ਕੇ ਉੱਥੇ ਮੌਕਾ ਦੇਖਿਆ ਤਾਂ ਇੱਕ ਪੇਸ਼ੈਂਟ ਸੀਗਾ, ਉਹਨੂੰ ਸਰ ਕੋਈ ਟਰੱਕ ਵਾਲਾ ਸ਼ਾਇਦ ਕੋਈ ਰੌਂਦ ਕੇ ਚਲਾ ਗਿਆ ਸੀਗਾ। ਤੇ ਉਹਨੂੰ ਇਸ ਟਾਈਮ ਆਪਾਂ ਇੱਥੇ ਸਿਵਲ ਹਸਪੀਟਲ ਫਗਵਾੜੇ ਦੀ ਐਮਰਜੈਂਸੀ ਵਿੱਚ ਲੈ ਕੇ ਆਏ ਹਾਂ ਤੇ ਡਾਕਟਰ ਸਾਹਿਬ ਨੇ ਉਹਨਾਂ ਨੂੰ ਡੈਡ ਡਿਕਲੇਅਰ ਕਰ ਦਿੱਤਾ ਹੈ।
ਸਰ, ਕੋਈ ਪਹਿਚਾਣ ਵਗੈਰਾ ਹੋਈ ਕੁਛ?
ਨਹੀਂ ਸਰ, ਪਹਿਚਾਣ ਇਹਨਾਂ ਦਾ ਫੋਨ ਮਿਲਿਆ, ਇਹਨਾਂ ਦੇ ਘਰਦਿਆਂ ਨੂੰ ਵੈਸੇ ਫੋਨ ਕਾਲ ਕੀਤੀ ਆ ਪੁਲਿਸ ਨੇ।
ਨਾਮ ਵਗੈਰਾ? ਕਿੱਥੇ ਦੇ ਰਹਿਣ ਵਾਲੇ, ਕੁਛ ਪਤਾ ਚੱਲਿਆ?
ਇਹ ਉਧਰ ਬੰਗਿਆ ਸਾਈਡ ਤੋਂ ਹੀ ਲੱਗਦੇ।
ਇਹ ਕਾਹਤੇ ਸੀਗੇ ਸਰ?
ਇਹ ਸਰ ਪੈਦਲ ਸੀਗੇ, ਰੋਡ ਕ੍ਰੋਸ ਕਰ ਰਹੇ ਸੀਗੇ।
ਕੀ ਆਪਣਾ?
ਮੇਰਾ ਨਾਮ ਭਾਜੀ ਪੁਰਸ਼ੋਤਮ ਲਾਲ ਸਰਪੰਚ ਹੈ।
ਹਾਂਜੀ, ਕਿਹੜੇ ਪਿੰਡ ਤੋਂ ਆਪਾਂ?
ਨਾਨਕ ਨਗਰੀ ਤੋਂ।
ਸਰ, ਕੀ ਮਾਮਲਾ ਕੀ ਅੱਜ ਜਿਹੜਾ ਦੇਰ ਰਾਤ ਐਕਸੀਡੈਂਟ ਹੋਇਆ?
ਮਾਮਲਾ ਭਾਜੀ ਹੁਣੇ ਹੀ ਪਤਾ ਲੱਗਿਆ ਸੀਗਾ ਐਕਸੀਡੈਂਟ ਦਾ। ਮੈਨੂੰ ਤਾਂ ਕਾਲ ਆਈ ਸੀਗੀ ਹੁਣੇ, ਕਹਿੰਦੇ ਵੀ ਇੱਦਾਂ ਇੱਦਾਂ ਕਰਕੇ ਐਕਸੀਡੈਂਟ ਹੋ ਗਿਆ ਹੈਗਾ ਤੇ ਅਸੀਂ ਆ ਗਏ ਜਦ ਹੀ। ਹਾਂਜੀ।
ਸਰ, ਨਾਮ ਵਗੈਰਾ ਕੀ?
ਹਾਂਜੀ, ਨਾਮ ਇਹਦਾ ਰਵੀ ਕੁਮਾਰ ਆ ਜੀ।
ਨਾਮ ਵਗੈਰਾ?
ਹਾਂਜੀ।
ਉਧਰ ਇਸ ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਫਗਵਾੜਾ ਪੁਲਿਸ ਦੇ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਪਲਾਈ ਬਾਈਪਾਸ ਨਜ਼ਦੀਕ ਇੱਕ ਵਿਅਕਤੀ ਦੀ ਸੜਕ ਹਾਦਸੇ ਵਿੱਚ ਮੌਤ ਹੋ ਚੁੱਕੀ ਹੈ, ਜਿਸ ਤੋਂ ਬਾਅਦ ਜਦੋਂ ਉਹ ਮੌਕੇ ਤੇ ਪਹੁੰਚੇ ਤਾਂ ਪਤਾ ਲੱਗਾ ਕਿ ਇਹ ਵਿਅਕਤੀ ਸੜਕ ਪਾਰ ਕਰਨ ਲੱਗਾ ਸੀ ਕਿ ਕਿਸੇ ਅਣਪਛਾਤੇ ਵਾਹਨ ਨੇ ਟੱਕਰ ਮਾਰ ਦਿੱਤੀ, ਜਿਸ ਨੂੰ ਸਿਵਲ ਹਸਪਤਾਲ ਫਗਵਾੜਾ ਵਿਖੇ ਲਿਆਂਦਾ ਗਿਆ, ਜਿੱਥੇ ਕਿ ਉਕਤ ਵਿਅਕਤੀ ਦੀ ਮੌਤ ਹੋ ਗਈ। ਉਹਨਾਂ ਦੱਸਿਆ ਕਿ ਫਿਲਹਾਲ ਪੁਲਿਸ ਨੇ ਲਾਸ਼ ਨੂੰ ਪੋਸਟਮਾਰਟਮ ਲਈ ਮੁਰਦਾ ਘਰ ਵਿਖੇ ਰਖਵਾ ਕੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਉਹਨਾਂ ਦੱਸਿਆ ਕਿ ਮ੍ਰਿਤਕ ਵਿਅਕਤੀ ਦੀ ਜੇਬ ਵਿੱਚੋਂ ਮਿਲੇ ਫੋਨ ਤੋਂ ਪਤਾ ਲੱਗਾ ਕਿ ਇਸ ਵਿਅਕਤੀ ਦਾ ਨਾਮ ਰਵੀ ਕੁਮਾਰ ਪੁੱਤਰ ਰੂਪ ਲਾਲ ਵਾਸੀ ਨਾਨਕ ਨਗਰੀ ਚਹੇੜੂ ਹੈ। ਫਿਲਹਾਲ ਪੁਲਿਸ ਵੱਲੋਂ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਇਹ ਕੰਟਰੋਲ ਰੂਮ ਤੋਂ ਫੋਨ ਆਇਆ ਸੀਗਾ ਕਿ ਪੀਪੀਆਰ ਵਿਲੇਜ ਨਹੀਂ ਹੈਗੀ ਮਾਰਕੀਟ ਬਣੀ ਬਾਈਪਾਸ ਤੇ ਪਲਾਹੀ ਲਾਗੇ, ਪਲਾਹੀ ਬਾਈਪਾਸ ਦੇ ਲਾਗੇ, ਤੇ ਉੱਥੇ ਐਕਸੀਡੈਂਟ ਹੋਇਆ। ਉੱਥੇ ਮੈਂ ਮੌਕੇ ਤੇ ਗਿਆ ਸੀਗਾ। ਉਹ ਮੌਕੇ ਤੋਂ ਜੇਬ ਚੋਂ ਮੁੰਡੇ ਤੋਂ ਫੋਨ ਨਿਕਲਿਆ ਮ੍ਰਿਤਕ ਤੋਂ। ਸੜਕ ਕ੍ਰਾਸ ਕਰਨ ਲੱਗਿਆ ਉਹਨੂੰ ਕੋਈ ਅਨਨੋਨ ਗੱਡੀ ਫੇਟ ਮਾਰ ਗਈ ਆ। ਹਿੱਟ ਐਂਡ ਰਨ ਕੇਸ ਆ। ਮੁੰਡੇ ਦਾ ਨਾਮ ਫਿਰ ਫੋਨ ਤੋਂ ਪਤਾ ਕੀਤਾ, ਉਹਦੇ ਘਰ ਫੋਨ ਕਰਕੇ, ਰਵੀ ਕੁਮਾਰ ਪੁੱਤਰ ਰੂਪ ਲਾਲ ਵਾਸੀ ਪਿੰਡ ਨਾਨਕ ਨਗਰੀ ਹੈ। ਬੋਡੀ ਰਖਾਤੀ ਆ, ਉਹਦੇ ਘਰਦਿਆਂ ਨਾਲ ਗੱਲ ਹੋ ਗਈ ਆ, ਜੋ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਪਤਾ ਲੱਗਾ ਕਿਸ ਵਹੀਕਲ ਤੇ ਸੀ ਇਹ ਮੌਕੇ ਤੇ?
ਨਹੀਂ ਸਰ, ਉਹਦੇ ਬਾਰੇ ਨਹੀਂ ਪਤਾ ਲੱਗਾ, ਕੋਈ ਅਨਨੋਨ ਜਾਂ ਹਨੇਰਾ ਜ਼ਿਆਦਾ ਸੀਗਾ।
ਪਰਿਵਾਰਕ ਮੈਂਬਰਾਂ ਨੇ ਦੱਸਿਆ ਵੀ ਇਹ ਇੰਨੀ ਦੂਰ ਕਿੱਦਾਂ ਰਾਤ ਨੂੰ ਆਇਆ? ਕੋਈ ਆਏ ਮੌਕੇ 'ਤੇ ਮੈਂਬਰ ਜਿਹੜੇ?
ਵੀ ਅਜੇ ਤੇ ਨਹੀਂ ਦੱਸਿਆ ਉਹ, ਤੇ ਹੁਣ ਸਵੇਰ ਨੂੰ ਤਫਤੀਸ਼ ਕਰਾਂਗੇ ਕਿ ਕਿੱਦਾਂ ਆਇਆ, ਕਿਸ ਕੰਮ ਆਇਆ ਸੀਗਾ, ਕਿਹਦੇ ਨਾਲ ਆਇਆ ਸੀ।
ਕੋਈ ਆਲੇ ਦੁਆਲੇ ਪਤਾ ਲੱਗਾ ਵੀ ਕਿਹੜੀ ਗੱਡੀ ਨਾਲ ਹਿੱਟ ਹੋਇਆ ਕੋਈ ਸਾਹਮਣੇ?
ਨਹੀਂ ਸਰ, ਅਜੇ ਨਹੀਂ ਪਤਾ।
ਤੇ ਉੱਥੇ ਕੈਮਰੇ ਕੋਈ ਲੱਗੇ?
ਰਾਤ ਦਾ ਟਾਈਮ ਆ, ਹਾਈਵੇ ਤੇ ਉੱਥੇ ਕੈਮਰੇ ਨਹੀਂ ਹੈਗੇ ਸਰ। ਬਾਕੀ ਫਿਰ ਵੀ ਸਵੇਰੇ ਦੇ ਚੈੱਕ ਕਰ ਲਾਂਗੇ।
ਤੇ ਕੀ ਕਾਰਵਾਈ ਕੀਤੀ ਹੈ ਇਹਦੇ?
ਉਹ ਕਾਰਵਾਈ ਜੋ ਬਿਆਨ ਲਿਖਾਉਣਗੇ ਉਹਦੇ ਘਰ ਦੇ, ਉਹਦੇ ਮੁਤਾਬਕ ਕਰ ਦਿਆਂਗੇ।